ਵੀ ਹੁੰਦਾ ਸਾਡਾ ਵੀਰ।
ਸਾਰੇ ਭਰਾਵਾਂ ਵੱਲੋਂ ਮੱਖਣ ਅਲੀ ਦੀ ਪਹਿਲੀ ਰੇਡ ਵੀਹ ਹਜ਼ਾਰ ਦੀ। ਕੋਈ ਸਮਾਂ ਸੀਗਾ ਵੀਹ ਹਜ਼ਾਰ ਨਾਲ ਇਲਾਕੇ ਦੇ ਕਈ ਟੂਰਨਾਮੈਂਟ ਹੋ ਜਾਂਦੇ ਸਟਾਰਟਿੰਗ ਦੇ ਵਿੱਚ। ਅੱਜ ਦੇ ਕਹਿੰਦੇ ਦੋ ਦੋ ਨੰਬਰਾਂ ਦਾ, ਇੱਕ ਇੱਕ ਨੰਬਰ ਦਾ ਲੱਖ ਵੀ ਮਿਲਣਾ ਹੈ, ਦੋ ਦੋ ਲੱਖ ਵੀ ਮਿਲਣਾ ਹੈ। ਇਹ ਸੱਚੇ ਪਾਤਸ਼ਾਹ ਦੀ ਮਿਹਰ ਹੈ ਔਰ ਕਬੱਡੀ ਦਾ ਕਰਮ ਹੈ ਮੇਰੇ ਵੀਰੋ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਇਹ ਚਿੱਤਪਾਲ ਹੈ, ਚੜ੍ਹਦੀ ਜੀ ਵਰੇਸ ਹੈ। ਆਹ ਨੌਜਵਾਨ ਤੋਂ ਉਮੀਦਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੀਆਂ ਨੇ, ਪਰ ਦੂਜੇ ਪਾਸੇ ਆਹ ਕਹਿੰਦੇ ਸੱਪਾ ਕਲਾਨੌਰ ਵਾਲਾ, ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਦੇਖੇ।
ਵੀ ਹੁੰਦਾ ਸਾਡਾ ਵੀਰ ਪ੍ਰਤਾਪ ਸਿੰਘ ਜੀ ਭਿੰਡਰ ਸਾਹਿਬ, ਇਹ ਸਾਰੇ ਸਤਿਕਾਰਯੋਗ ਵੀਰ ਇਹ ਮੁੱਖ ਪ੍ਰਬੰਧਕ ਨੇ। ਮੈਂ ਇਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਉੱਥੇ ਪ੍ਰਧਾਨ ਰਮਜੋਤ ਸਿੰਘ ਜੀ, ਜੋਤੀ ਘੁੰਮਣ ਜੀ, ਮੈਂ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦੀ ਹਾਂ।
ਜਿਹੜੇ।